1,05,000 ਕਿਹਾ ਬਾਈ ਨੇ। ਠੀਕ ਹੈ ਜੀ। ਕਈ ਵੀਰ ਹੁੰਦੇ ਵੀ ਪੈਸੇ ਘੱਟ ਲਾਉਣੇ ਆ, ਡਬਲ ਟਾਇਰੀਆਂ ਟਰਾਲੀਆਂ।
ਬਸ ਥੋੜ੍ਹੀ ਥੋੜ੍ਹੀ ਗੁੰਜਾਇਸ਼ ਹੈ ਜੀ।
ਆਵਾਜ਼ ਚੈੱਕ ਕਰੋ ਟਰੈਕਟਰ ਦੀ। ਇਹਨੇ ਬੰਦ ਬ੍ਰੇਕਾਂ ਵਾਲਾ ਫੋਰਡ ਲੈਣਾ ਹੋਇਆ ਆਪਣਾ 55 ਤਾਂ ਪੂਰਾ ਵਧੀਆ ਟਰੈਕਟਰ ਹੈ। ਰੇਟ ਬਾਈ ਨੇ ਜਮਾਂ ਜਾਇਜ਼ ਹੀ ਮੰਗਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਵੀਰੋ ਅੱਜ ਪਹੁੰਚੇ ਹੋਏ ਆ ਜੀ ਆਪਾਂ ਪਿੰਡ ਰਹੀ ਮਾਜਰੇ, ਇਹ ਰੋਪੜ ਦੇ ਬਿਲਕੁਲ ਨਾਲੇ ਪੈਂਦਾ ਬਾਈ, ਨੇੜੇ ਹੀ। ਤੇ ਬਾਈ ਕੋਲ ਬਾਈ ਟਰੈਕਟਰ ਖੜੇ ਆ, ਇੱਕ ਦੋ ਟਰਾਲੀਆਂ ਖੜੀਆਂ, ਤੇ ਆਪਾਂ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਦੇਣੀ ਹੈ ਜੀ। ਤੇ ਵੀਡੀਓ ਦੇਖਿਓ ਪੂਰੀ। ਹੋਲੈਂਡ ਖੜਾ ਬਾਈ ਕੋਲ ਇੱਕ, ਬਾਈ ਕੋਲ ਫਾਰਮ ਟਰੈਕ 55 ਖੜਾ ਬੰਦ ਬ੍ਰੇਕਾਂ ਵਾਲਾ, ਤੇ ਦੋ ਨੇ ਟਰਾਲੀਆਂ ਬਾਈ। ਠੀਕ ਹੈ ਜੀ। ਰਾਜੂ ਬਾਈ ਆ ਜਾਓ ਮਾੜਾ ਜਿਹਾ। ਸਭ ਤੋਂ ਪਹਿਲਾਂ ਬਾਈ ਸਤਿ ਸ੍ਰੀ ਅਕਾਲ। ਹੋਰ ਠੀਕ ਹੈ ਜੀ?
ਹਾਂਜੀ ਹਾਂਜੀ।
ਥੋੜੀ ਆਵਾਜ਼ ਉੱਚੀ ਰੱਖੋ, ਮਾਈਕ ਸਾਡੇ ਕੋਲ ਹੈ ਨਹੀਂ, ਆਪਾਂ ਨੇ ਐਵੇਂ ਕੰਮ ਚਲਾ ਦੇਣਾ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ, ਤੇ ਬਾਈ ਇਹਦੇ ਬਾਰੇ ਜਾਣਕਾਰੀ ਦਿਓ ਹੋਲੈਂਡ ਬਾਰੇ।
ਇਹ ਹੈਗਾ ਜੀ 3 ਸਪੀਡ ਹੈ ਤੇ ਬਾਕੀ ਦੇ ਮਾਡਲ 11, ਓਰੀਜਨਲ ਟਰੈਕਟਰ ਸਾਰਾ ਹੀ।
ਠੀਕ ਹੈ ਜੀ। 11 ਮਾਡਲ ਹੈ, ਓਰੀਜਨਲ ਦੀ ਗਾਰੰਟੀ ਆ?
ਹਾਂ ਜੀ, ਓਰੀਜਨਲ ਸਾਰੇ ਸੀਲਡ ਹੈ।
ਓਕੇ, ਖੁੱਲਿਆ ਨਹੀਂ ਕਿਤੋਂ?
ਕਿਤੇ ਵੀ ਨਹੀਂ ਖੁੱਲਿਆ।
ਠੀਕ ਹੈ ਜੀ। ਕਲੱਚ ਵੀ ਨਾਲ ਦਾ ਹੀ ਆ?
ਕਲੱਚ ਵੀ ਨਾਲ ਦਾ ਹੀ ਹੈ, ਸਾਰਾ ਕੁਝ ਨਾਲ ਦਾ ਹੀ ਹੈ, ਅੱਗੇ ਤੇ ਪਿੱਛੇ ਤੱਕ ਸਾਰਾ ਹੀ।
ਓਕੇ ਜੀ। ਤੇ ਬਾਈ ਕਹਿੰਦਾ ਬਾਈ ਸੀਲਡ ਟਰੈਕਟਰ ਹੈ, ਕਲੱਚ ਪਲੇਟਾਂ ਵੀ ਦੇਖ ਲਓ, ਹਜੇ ਤੱਕ ਖੁੱਲੀਆਂ ਨਹੀਂ ਟਰੈਕਟਰ ਦੀਆਂ। ਠੀਕ ਹੈ ਜੀ। ਚੈਂਬਰ ਚੁੰਬਰ ਦੇਖ ਲਓ ਥੱਲੇ ਤੇ ਐਨ ਸੀਲਡ ਦੱਸਿਆ ਬਾਈ ਨੇ। ਆਹ ਦੇਖ ਲਓ, ਗੇਅਰ ਗੂਰ ਦੇਖ ਲਓ।
ਪੰਜਾਬ ਨੰਬਰ ਹੈ, ਫਸਟ ਕੁਆਲਿਟੀ ਜੀ।
ਓਕੇ ਜੀ,
ਹਾਂਜੀ, ਬਿਨਾਂ ਟਰਬੋ ਤੋਂ।
ਓਕੇ ਜੀ। ਤੇ 3 ਸਪੀਡ ਵਾਲਾ ਲੋ ਹਾਈ ਮੀਡੀਅਮ ਦੇ ਵਿੱਚ 5500 ਮਾਡਲ 11 ਬਾਈ, ਮਾਡਲ 11।
ਮਾਡਲ 11 ਜੀ।
ਠੀਕ ਹੈ ਜੀ। ਓਰੀਜਨਲ ਬਾਈ ਕਹਿੰਦਾ ਪੂਰਾ ਏ। ਤੇ ਬਾਕੀ ਬਾਈ ਇਹ ਨੰਬਰ ਬਸੀ ਦਾ ਹੁੰਦਾ ਪਹਿਲਾਂ 52?
ਹਾਂਜੀ ਜੀ, ਐਮਬੈਸੀ ਦਾ ਪਹਿਲੀ ਪਾਰਟੀ।
ਓਕੇ ਜੀ। ਟਾਇਰ ਵੀ ਬਾਈ ਮੰਨ ਕੇ 90 ਪੈਸੇ ਪਏ ਆ।
ਹਾਂਜੀ ਹਾਂ, ਅਸੀਂ ਸਾਫ ਸੁਥਰਾ, ਇੰਜਣ ਗੇਅਰ ਦਾ ਫੁੱਲ ਵਧੀਆ, ਫੀਲਡ ਬਿਨਾਂ ਟਰਬੋ ਤੋਂ।
ਠੀਕ ਆ, ਓਕੇ ਜੀ। ਲੋ ਭਾਈ ਕਰੋ ਦਰਸ਼ਨ ਨਿਊ ਹੋਲੈਂਡ 5500 ਦੇ। ਤੇ ਰਾਜੂ ਵੀ ਰੇਟ ਇਹਦਾ ਜਾਇਜ਼ ਹੀ ਦੱਸਿਓ ਮਾੜਾ ਜਿਹਾ ਵੀ ਬੰਦਾ, ਕਿਉਂਕਿ ਆਪਣੇ ਨਾਲ ਬੰਦੇ ਬਹੁਤ ਵਧੀਆ ਵਧੀਆ ਜੁੜੇ ਹੋਏ ਆ।
ਠੀਕ ਹੈ ਜੀ,
ਹਾਂ, ਰੇਟ ਦੱਸਿਓ ਇਹਦਾ ਜਾਇਜ਼ ਜਿਹਾ।
ਜਿੰਨਾ ਮਰਜ਼ੀ ਕਰਾ ਲਓ ਜੀ, ਇੱਕੋ ਗੱਲ ਹੈ ਫਿਰ ਤਾਂ 3,70,000 ਰੁਪਈਆ।
ਓਕੇ,
ਬਾਕੀ ਮੌਕੇ ਤੇ ਮਾਨਤਾਨ ਹੋ ਜੂ,
ਚਲੋ ਆਪਾਂ ਕੋਈ ਗੱਲ ਨਹੀਂ, 5000 ਆਪਾਂ ਘੱਟ ਕਰ ਦਿੰਦੇ, 3,65,000 ਡਿਮਾਂਡ ਕਰ ਦਿੰਦੇ ਬਾਈ।
ਮੌਕੇ ਤੇ ਮਾਨਤਾਨ। ਠੀਕ ਹੈ,
ਬਾਕੀ ਬਾਈ ਮੌਕੇ ਤੇ ਕਰ ਦੂੰਗਾ ਮਾਨਤਾਨ, ਬਾਈ ਮਾਨਤਾਨ ਵਧੀਆ ਕਰਦੀ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਠੀਕ ਆ ਬਾਈ। ਤੇ ਮਾੜਾ ਸਟਾਰਟ ਕਰਿਓ ਬਾਈ ਟਰੈਕਟਰ। ਲਓ ਜੀ ਬਾਈ, ਹਾਂ ਟਰੈਕਟਰ ਚੱਲਿਆ ਵਾ ਬਾਈ ਘੱਟੇ ਹੋ। ਲਓ ਜੀ ਟਰੈਕਟਰ ਬਾਈ ਬਾਕੀ ਘੈਂਟ ਹੈ, ਚਲਾਈ ਲਓ ਬਾਈ। ਪਿੱਛੇ ਦੇ ਆਵਾਜ਼ ਤਾਂ ਨਹੀਂ ਬਹੁਤੀ?
ਵਧੀਆ ਜੀ, ਓਰੀਜਨਲ ਹੈ ਸਾਰਾ ਕੁਝ ਹੋਇਆ, ਜਿੰਨੀ ਕੁ ਉਨੀ ਹੈ।
ਓਕੇ ਜੀ, ਠੀਕ ਹੈ ਜੀ। ਯਾਨੀ ਕਿ ਮਾੜੀ ਮੋਟੀ ਤਾਂ ਹੁੰਦੀ ਹੋਊ ਨਾਰਮਲ ਜੀ।
ਇਹਨਾਂ 'ਚ ਹੁੰਦੇ ਰਿਲੇਸ਼ਨ ਇਹ ਕਿਹੜੇ ਖੁੱਲਿਆ ਬੰਨਿਆ ਜੀ ਕੋਈ ਸਾਫ ਸੁਥਰਾ ਟਰੈਕਟਰ।
ਓਕੇ ਜੀ। ਨਾ ਨਾ, ਠੀਕ ਹੈ ਗੱਲ ਬਾਈ। ਲੋ ਬਾਈ, ਉਹਦੇ ਬਾਅਦ ਆ ਗਈ ਟਰਾਲੀ ਬਾਈ। ਆ ਕਿੰਨੇ ਦੀ ਬਾਈ? 12 6.5 ਦੀ ਆ।
ਆਈ ਮੇਰਾ 6.5 ਜੀ।
12 6.5 ਦੀ ਡਬਲ ਟੈਰੀ ਟਰਾਲੀ ਆ। ਠੀਕ ਹੈ ਜੀ। ਬਣੀ ਵੀ ਬਾਈ ਪੁਰਾਣੀ ਉਹ ਥੋੜੀ ਹੈ ਨਾ।
ਮੈਂ ਹਾਂ, ਉਹ ਐ ਸਾਫ ਸੁਥਰੀ ਨਿੱਗਰ ਆ।
ਓਕੇ ਜੀ। ਬਾਈ ਬੈੱਡ ਵੀ ਬੜੇ ਲੱਗੇ ਮੈਂ, 3.5 ਫੁੱਟ ਦਾ ਬੈੱਡ ਹੋਊਗਾ ਨਾ।
ਆਏ ਬੈੱਡ ਬੜਾ ਜੀ।
ਤੇ ਵਿੱਚੋਂ ਬਾਈ ਮਾੜੇ ਮੋਟੇ ਕਿਤੇ ਕਿਤੇ ਲੱਗੇ ਹੋਏ ਆ ਪੈਚ ਜੇ ਇੱਕ ਦੋ ਚਾਰ ਜਗ੍ਹਾ।
ਹੈ ਜੀ ਟਰੈਕਟਰ ਮਾੜਾ ਉਹ ਸਾਫ ਸੁਥਰੀ ਹੈ,
ਠੀਕ ਹੈ ਜੀ। ਹਾਂ, ਉੱਦਾਂ ਸਾਫ ਸੁਥਰੀ ਹੈ ਬਾਈ।
ਵਜਨ ਚੱਕਣ ਦੀ ਗਰੰਟੀ।
ਠੀਕ ਹੈ ਜੀ, ਓਕੇ ਜੀ। ਪਿੱਛੋਂ ਦਿਖਾ ਦਈਏ ਬਾਈ ਡਾਲਾ ਡੁੱਲਾ ਚੰਗੀ ਤਰ੍ਹਾਂ।
ਚਲੋ
ਡਬਲ ਟਾਇਰ ਹੀ ਆ, ਟਾਇਰ ਵੀ ਬਾਈ ਵਧੀਆ ਹੈ ਨਾ, ਚੱਲਣੇ ਵਾਲੇ ਹੈਗੇ ਟਾਇਰ।
ਚੰਗੇ ਜ਼ਿਮੀਂਦਾਰ। ਹਾਂ ਫਿਰ
ਓਕੇ ਜੀ। ਲੋ ਭਾਈ, ਡਾਲਾ ਡੁੱਲਾ ਐਨ ਪਿਆ ਵਧੀਆ, ਰੰਗ ਵੀ ਬਾਈ ਮੈਨੂੰ ਲੱਗਦਾ ਤਾਜੀ ਹੋਇਆ ਵਾ।
ਤਾਈ ਹੋਈ ਹੈ ਜੀ।
ਠੀਕ ਹੈ ਜੀ। ਲੋ ਜੀ ਬਾਈ, ਰੱਜੂ ਬਾਈ ਦਾ ਰੇਟ? ਲੋ ਜੀ।
ਇਹ ਤਾਂ ਜਿੰਨਾ ਮਰਜ਼ੀ ਮੰਗ ਲਓ, ਇੱਕ 10 ਮੰਗ ਲਓ, ਇੱਕ ਪੰਜ ਪੰਜੀ ਦਾ ਕਰ ਲਓ
ਓਕੇ ਜੀ। 1.10। ਓਕੇ ਜੀ। ਚਲੋ ਭਾਈ ਮਾੜਾ ਮੋਟਾ ਹੋਰ ਹੋ ਜੂ ਮੌਕੇ ਤੇ।
ਇਹਨਾਂ ਦਾ ਲਾਸਟ ਜੀ। ਹਾਂਜੀ ਹਾਂ,
ਆਇਆ ਬਾਈ, ਮਾੜੀ ਮੋਟੀ ਸੌਦੇ ਜੋਗੀ ਗੁੰਜਾਇਸ਼ ਰੱਖਣੀ ਪੈਂਦੀ ਹੈ।
ਠੀਕ ਹੈ ਜੀ।
ਕਈ ਵਾਰ ਕੋਈ ਦੂਰੋਂ ਆਇਆ ਤਾਂ ਬੰਦਾ ਫਿਰ ਉਹਨੂੰ ਮੌਕੇ ਤੇ ਆ ਕੇ ਨਾ ਘੱਟ ਕਰੀ ਤਾਂ ਵੀ ਔਖਾ ਹੋ ਜਾਂਦਾ ਹੈ ਨਾ ਜੀ, ਕਰਨਾ ਹੀ ਪੈਂਦਾ ਮਾੜਾ ਮੋਟਾ।
ਹਾਂ, ਕੋਈ ਨਹੀਂ। ਠੀਕ ਹੈ ਜੀ।
ਇੱਕ ਟਰਾਲੀ ਹੋਰ ਖੜੀ ਬਾਈ ਉਹ ਸਾਈਡ ਜੇ ਨੂੰ,
13 ਪੌਣੇ, ਹਾਂ ਜੀ, ਉਹ ਵੀ ਹੈਗੀ 13 ਜੀ, 80 680 ਹੁੰਦੀ ਜੀ।
ਉਹ ਕਿੰਨੀ 13 ਫੁੱਟ ਹੈ ਬਾਈ? 13 7।
ਹਾਂ, ਹੁਣੇ ਕਹਿ ਦਿੰਦਾ ਕੋਈ
ਓਕੇ ਜੀ, ਠੀਕ ਹੈ ਜੀ। ਇਹ ਮੱਛੀ ਹੁੱਕ ਵਾਲੀ ਬਾਈ।
ਨਾ ਸਾਦੇ ਸਿੱਧਾ ਕੋਈ।
ਅੱਛਾ, ਤੇ ਇਹ ਟਰਾਲੀ ਬਾਈ
ਹਾਂਜੀ, ਤੇ ਬੇਦਾਗ ਸਾਫ ਸੁਥਰੀ ਜੀ, ਥੱਲੇ ਹਿੱਸਾ ਦੂਆ
ਇਹਦੀ ਬਣਤਰ ਵਧੀਆ ਬਾਈ ਟਰਾਲੀ ਦੀ, ਹੈ ਨਾ ਜੀ?
ਫੁੱਲ ਵਧੀਆ ਮੋਟਾ ਮਾਲ। ਹਾਂ ਜੀ, ਹਾਂ, ਥੱਲੇ ਹਿੱਸਾ ਬੜਾ ਹੀ ਗੋਲ ਪੰਜ ਵਾਲਾ, ਬੇਦਾਗ
ਹਾਂ, ਵਿੱਚੋਂ ਦੇਖੋ ਬਾਈ। ਲਓ ਚੱਕ ਲਓ ਬਾਈ ਫੋਨ, ਕੋਈ ਨਹੀਂ। ਲਓ ਬਾਈ,
ਬੇਦਾਗ ਜੀ, ਬੇਦਾਗ ਜੀ
ਇਹ ਟਰਾਲੀ ਬਾਈ ਨਿੱਗਰ ਆ, ਉਹ ਵੀ ਭਾਰੀ ਹੋ ਗਈ ਵਜਨ ਚ ਵੀ ਇਹ, ਹਨਾ ਜੀ?
ਫੁੱਲ। ਮੂੰਹ ਦੇਖ ਗਈ ਬਈ ਸ਼ੀਸ਼ੇ ਵਰਗੀ।
ਇਹਨੂੰ ਐਂਗਲੇ ਲੱਗੇ ਵੀ ਦੇਖਦੇ ਆ ਹੈ ਵੀ।
400 ਵਾਲੀ ਗਾਡਰੀ ਥੱਲੇ, ਟਾਇਰ ਵਧੀਆ, ਚਾਹੇ 150 ਕੁਇੰਟਲ ਪਾਵੇ ਅਗਲਾ।
ਓਕੇ ਜੀ, ਓਕੇ ਜੀ, ਠੀਕ ਹੈ ਜੀ। ਟਾਇਰ ਤਾਂ ਬਾਈ,
ਪੱਕੇ ਟਾਇਰ ਦੇਖ ਕੇ ਜੇ ਪੈਸੇ ਕੋੜੇ ਵਰਗੇ।
ਟਾਇਰ ਤਾਂ ਮੰਨ ਕੇ ਚਲੋ ਬਾਈ 60-65 ਪੈਸੇ ਟਾਇਰ ਪਏ ਆ MRF ਦੇ, ਪੱਕੇ ਟਾਇਰ।
60% ਲਾ ਲਾ, 60 ਪੈਸੇ ਲਾ ਲਓ।
ਠੀਕ ਹੈ ਜੀ, ਓਕੇ ਜੀ। ਰਾਜੂ ਬਾਈ ਦਾ ਰੇਟ?
ਇਹਦਾ 1,40,000 ਰੁਪਏ ਜੀ।
1.40।
ਹਾਂਜੀ
ਠੀਕ ਹੈ ਜੀ, ਮਾਨਦਾਨ ਵਧੀਆ ਹੋ ਜੂ।
ਹਾਂ ਜੀ, ਮੌਕੇ ਤੇ
ਓਕੇ ਜੀ। ਇਹਦਾ 1.40 ਆ ਭਾਈ, ਇਹਦਾ 1,05,000 ਕਿਹਾ ਬਾਈ ਨੇ। ਠੀਕ ਹੈ ਜੀ। ਕਈ ਵੀਰ ਹੁੰਦੇ ਵੀ ਪੈਸੇ ਘੱਟ ਲਾਉਣੇ ਆ, ਡਬਲ ਟਾਇਰੀਆਂ ਟਰਾਲੀਆਂ।
ਬਸ ਥੋੜ੍ਹੀ ਥੋੜ੍ਹੀ ਗੁੰਜਾਇਸ਼ ਹੈ ਜੀ।
ਠੀਕ ਆ।
ਉਹ ਸਿੰਗਲ
ਹਾਂਜੀ, ਉਹ ਸਿੰਗਲ ਆ ਬਾਈ। ਤੇ ਇੱਕ ਖੜਾ ਬਾਈ ਕੋਲ ਫਾਰਮ ਟਰੈਕ 55, ਅਸੀਂ ਰੰਗ ਇਹਨੂੰ ਫੋੜ ਦਾ ਕਰਿਆ ਹੋਇਆ, ਚਲਾਈ ਚਲੂਈ ਦਾ ਟਰੈਕਟਰ ਪੂਰਾ ਕਹਿੰਦਾ, ਟਾਇਰ ਪੱਕੇ ਆ ਬਾਈ, ਹਨਾ?
ਹੋਰ ਦੀ ਫੋਰ ਹਾਂ ਜੀ ਹਾਂ, ਪਿਛਲੇ 60 ਪੈਸੇ, ਮੋਹਰਲੇ 70 ਰੁਪਏ ਲਾ ਲਾ, 60 70 ਰੁਪਏ
ਪਿਛਲੇ ਵੀ ਬਾਈ ਆਪਾਂ ਵੀਡੀਓ ਮੱਧੇ ਹੀ ਦੱਸਦੇ ਆ, ਕਈ ਵਾਰ ਬੰਦਾ ਗਿਆ ਹਨਾ।
ਅੱਧੇ ਦੱਸ ਦੋ। ਹਾਂ, ਘੱਟੇ ਦੱਸੋ ਕਿਹੜੀ ਜਾਂ ਇੱਕ ਪੈਸਾ
ਹਾਂ, ਪਿਛਲੇ ਟਾਇਰ ਅੱਧੇ ਗਾ, ਮੁਰਲੇ ਟਾਇਰ 65, ਹਾਂ 70 ਪੈਸੇ ਹੋਣਗੇ ਸਹੀ।
60 70 ਰੁਪਏ।
ਚੱਲ ਚਲਾਵੇ ਤਾਂ ਪੂਰਾ ਘੈਂਟ ਆ ਬਾਈ।
ਇੰਜਨ ਗੇਅਰ ਦਾ ਸਾਫ।
ਮਾਰਿਓ ਬਾਈ ਸਲਫ ਮੜੀ ਇਹਨੂੰ। ਲੋ ਭਾਈ, ਲੈ ਜੀ, ਆਵਾਜ਼ ਚੈੱਕ ਕਰੋ ਟਰੈਕਟਰ ਦੀ। ਮਗਰਾੜਾਂ ਦੇ ਬਾਈ ਟੇਪ ਟੂਪ ਹੋਣੇ ਵਾਲੀ ਆ, ਉਦਾਂ ਚੱਲ ਚਲਾਵੇ ਤਾਂ ਬਹੁਤ ਘੈਂਟ ਆ ਟਰੈਕਟਰ। ਪ੍ਰੈਸ਼ਰ ਦੇਖੋ, ਸਿਰੇ ਲੱਗਿਆ ਪਿਆ। ਠੀਕ ਆ ਜੀ, ਚੰਗਾ ਟਰੈਕਟਰ ਆ। ਬੰਦ ਬ੍ਰੇਕਾਂ ਪਿੱਛੇ ਤੋਂ, ਰਿਮਾਂ ਰੂਮਾਂ ਦਾ ਰੰਗ ਰੀਜਨਲ ਆ ਬਾਈ। ਠੀਕ ਆ ਜੀ। ਥੱਲੇ ਬਾਡੀ ਲਾਈਨ ਦਾ ਰੰਗ ਰੀਜਨਲ ਜਿਹੜਾ ਨੀਲਾ ਆਉਂਦਾ ਫਾਰਮ ਟਰੈਕ ਨੂੰ। ਸ਼ੋ ਇਹਦੀ ਫੋਰਡ ਵਾਲੀ ਲੱਗੀ ਵੀ ਆ। ਠੀਕ ਆ ਜੀ।
ਬ੍ਰੇਕਾਂ ਬਰੂਕਾਂ ਵੀ ਬਾਈ ਵਧੀਆ ਨੇ ਟਰੈਕਟਰ ਦੀਆਂ, ਆਪਾਂ ਆਪ ਦੇਖਿਆ ਚਲਾ ਕੇ। ਲੋ ਜੀ, ਮਗਰਾੜ ਉੱਦਾਂ ਬਹੁਤ ਵਧੀਆ ਪਏ ਹੈ ਨਾ ਬਾਈ, ਉੱਦਾਂ ਉਹ ਨਹੀਂ ਹੈਗੇ, ਟੁੱਟ ਭੰਨ ਨਹੀਂ ਹੈਗੀ ਮਗਰਾੜਾਂ ਦੀ ਐਡੀ ਕੋਈ, ਬੰਦ ਬ੍ਰੇਕਾਂ 'ਚ ਹੈ।
ਸਾਫ ਸੁਥਰੇ।
ਠੀਕ ਹੈ ਜੀ। ਤੇ ਪੰਜਾਬ ਨੰਬਰ ਹੈ ਜੀ।
ਪੰਜਾਬ ਨੰਬਰ ਕਾਪੀ ਹੈਗੀ।
ਓਕੇ, ਆਰਸੀ ਬਾਈ ਹੈਗੀ ਆ। ਤੇ ਕਿਸੇ ਨੇ ਬੰਦ ਬ੍ਰੇਕਾਂ ਵਾਲਾ ਫੋਰਡ ਲੈਣਾ ਹੋਇਆ ਆਪਣਾ 55 ਤਾਂ ਪੂਰਾ ਵਧੀਆ ਟਰੈਕਟਰ ਹੈ। ਰੇਟ ਬਾਈ ਨੇ ਜਮਾਂ ਜਾਇਜ਼ ਹੀ ਮੰਗਿਆ। ਬਾਈ ਕਿੰਨੇ ਦੇਣਾ ਜੀ ਇਹ?
ਇੱਕ ਪੰਜ ਦਾ ਦੇ ਦਿਓ ਜੀ। ਹਾਂ,
ਇੱਕ ਪੰਜ ਦਾ। ਠੀਕ ਆ, ਬਾਕੀ ਤੁਸੀਂ ਆਪੇ ਸਮਝੋ ਜੀ ਵੀ ਕਿੰਨੇ ਦਾ ਮਿਲਣਾ ਇਹ। ਠੀਕ ਆ, ਹੁਣ ਸਾਰੇ ਹੀ ਬੰਦੇ ਸਿਆਣੇ ਹੋ ਗਏ, ਦੱਸਣ ਦੀ ਲੋੜ ਨਹੀਂ ਬਹੁਤਾ ਕਿਸੇ ਨੂੰ। ਤੇ ਟਰੈਕਟਰ ਆ ਕੇ ਪਹਿਲਾਂ ਦੇਖਿਓ ਬਾਈ ਚਲਾ ਕੇ, ਠੀਕ ਆ। ਫੋਨ ਤੇ ਨਾ ਕੋਈ ਮੇਰਾ ਵੀਰ ਕਰਿਓ ਸੌਦਾ ਸੁਦਾ, ਫੋਨ ਤੇ ਥੋੜ੍ਹਾ ਜਿਹਾ ਕੰਮ ਤੁਹਾਨੂੰ ਪਤਾ ਔਖਾ ਹੋ ਜਾਂਦਾ। ਟਰੈਕਟਰ ਪੂਰਾ ਘੈਂਟ ਆ ਚੱਲ ਚਲਾਵੇ ਦਾ, ਬਾਕੀ ਮੌਕੇ ਤੇ ਦੇਖ ਲਿਓ ਆ ਕੇ। ਤਿੰਨ ਚਾਰ ਟਰੈਕਟਰ ਦਿਖਾਏ ਆਪਾਂ ਤੁਹਾਨੂੰ। ਇੱਕ ਆਪਾਂ ਤੁਹਾਨੂੰ ਦਿਖਾਇਆ ਹੋਲੈਂਡ 5500, ਠੀਕ ਹੈ ਜੀ, 11 ਮਾਡਲ, ਸਾਰਾ ਓਰੀਜਨਲ, ਸਾਰਾ ਟਰੈਕਟਰ ਸੀਲਡ ਆ। ਤੇ ਰੇਟ ਵੀ ਬਾਈ ਨੇ ਜਾਇਜ਼ ਮੰਗਿਆ, ਹੋਰ ਵੀ ਮਾਣ ਤਾਣ ਮੌਕੇ ਤੇ ਵਧੀਆ ਹੋ ਜਾਊਗਾ ਇਹਦੇ 'ਚ। ਠੀਕ ਹੈ ਜੀ। ਟਾਇਰ 16 ਦੇ ਆ, 80 90 ਪੈਸੇ, ਮੁਰਲੇ ਟਾਇਰ ਘੱਟ ਆ ਬਾਈ। ਬਾਈ ਮੈਂ ਨਾ ਮੁਰਲੇ ਟਾਇਰ ਨਾਲ ਦੇ ਹੋਣਗੇ ਟਰੈਕਟਰ ਦੇ ਇਹਦੇ, ਹੈ ਜੀ? ਮੁਰਲੇ ਟਾਇਰ ਬਾਈ ਨਾਲ ਦੇ ਹਜੇ ਤੱਕ ਇਹਦੇ 5500 ਦੇ ਟਾਇਰ, ਮਤਲਬ ਕਿ ਹਜੇ ਵੀ 25 ਕੁ ਪੈਸੇ ਪਏ ਆ, 20 25 ਪੈਸੇ ਚੱਲਣੇ ਜੋਗੇ ਨਾਲ ਦੇ ਟਾਇਰ ਆ ਬਾਈ।
ਗੱਲੇ ਲੱਗੇ ਵੀ ਮੇਰਾ।
ਆਹ ਦੇਖ ਲਓ, ਨਾਲ ਦਾ ਮਾਰਕ ਲੱਗਿਆ ਵਾ ਟਾਇਰਾਂ ਤੇ। ਠੀਕ ਹੈ ਜੀ। ਤੇ ਬਾਕੀ ਹੋਰ ਬਾਈ ਕਿਸੇ ਨੇ ਕੋਈ ਵੀ ਟਰੈਕਟਰ ਦੇਖਣਾ ਹੋਇਆ ਆ ਕੇ ਤਾਂ ਬਾਈ ਦਾ ਨੰਬਰ ਬੋਲ ਦਨੇ, ਥੱਲੇ ਵੀ ਮੈਂਸ਼ਨ ਕਰ ਦਾਂਗੇ ਵੀਡੀਓ 'ਚ। ਬਾਈ ਨੰਬਰ ਬੋਲ ਦਿਓ ਮਾੜਾ ਜਿਹਾ।
98722
ਓਕੇ ਜੀ।
01910।
98722 01910। ਓਕੇ ਜੀ। ਤੇ ਇੱਧਰ ਮਾਮਾ ਜੀ ਨੂੰ ਮਿਲ ਲਓ। ਹੋਰ ਮਾਮਾ ਜੀ ਠੀਕ ਆ?
ਠੀਕ ਹੈ ਪੁੱਤਰ।
ਛਾਵਾਂ 'ਚ ਬੈਠੇ ਹੈਂ।
ਹਾਂ, ਬਸ ਧੁੱਪ ਲੱਗੀ ਬਾਹਰ।
ਅੱਛਾ,
ਮੈਂ ਜੇ ਬਾਈਕ ਬਾਹਰ ਮਿਲ ਕੇ ਬਹਿ ਗਏ, ਮਾਹੌਲ ਵਧੀਆ ਉਰੇ।
ਓਕੇ ਜੀ, ਓਕੇ, ਠੀਕ ਹੈ ਜੀ।
ਹਾਂ
ਹਾਂ, ਮੇਰਾ ਪੁਰਾਣਾ ਮਿੱਤਰ ਆ ਰਾਜੂ,
ਹਾਂ, ਰਾਜੂ ਵੀਰ ਮਿੱਤਰ ਹੋਊਗਾ ਆਪਣਾ 25 ਸਾਲ ਪੁਰਾਣਾ।
25 ਸਾਲ ਪੁਰਾਣਾ। ਠੀਕ ਆ।
ਅੱਧੇ ਹੋਣਗੇ ਨਾ,
ਹੈ ਜੀ।
ਹਾਂ,
ਅੱਛਾ
ਅੱਧੇ ਵੀ ਹੋ ਸਕਦੇ।
ਸਨ 2000 ਤੋਂ ਬਾਅਦ ਬਾਈ ਨਾਲ ਮਿੱਤਰ ਆਪਣੇ ਜਿਹੜੇ ਸਾਰੇ ਹੀ ਪੁਰਾਣੇ ਨੇ ਯਾਰ।
ਅੱਛਾ,
ਮੈਨੂੰ ਲੱਗਦਾ ਵੀ ਟਰੈਕਟਰਾਂ ਵਾਲੇ ਜਿਹੜੇ ਮਿੱਤਰ ਨੇ ਸਾਡੇ ਸਾਰੇ ਹੀ ਘੈਂਟ ਨੇ। ਟਰੈਕਟਰ ਦਾ ਸਰਕਲ ਜਿਹੜੇ ਬਾਈ ਨੇ ਇੱਕ ਵਾਰ ਬਾਹ ਪੈ ਗਿਆ, ਮੁੜ ਕੇ ਵਿਆਹਾਂ ਸ਼ਾਦੀਆਂ ਨੂੰ ਸਭ ਆਉਂਦੇ ਜਾਂਦੇ ਆ, ਕੋਈ ਦਿੱਕਤ ਨਹੀਂ, ਫੈਮਿਲੀ ਵਾਂਗੇ ਵਰਤਦੇ ਆ।
ਠੀਕ ਹੈ ਜੀ, ਠੀਕ ਆ। ਓਕੇ ਓਕੇ ਜੀ, ਠੀਕ ਹੈ ਜੀ।
ਹਾਂ, ਰਾਜੂ ਬਾਈ ਉਧਰ ਲੱਕੀ ਉਹਨੀ, ਜੱਸੇ ਉਹਨੀ, ਕੋਈ ਫਰਕ ਪਿਆ ਨਹੀਂ ਕਿਤੇ।
ਹਾਂਜੀ ਹਾਂ,
ਹੋ ਸਕਦਾ ਇੱਕ ਜਗ੍ਹਾ ਕਿਤੇ ਮੰਨ ਲਾ ਵੀ ਆਪਾਂ ਵੀ ਗਲਤ ਹੋ ਸਕਦੇ ਆ, ਕਿਤੇ ਫਿੱਕ ਪੈ ਗਈ, ਪਰ ਨਹੀਂ, ਬੰਦੇ ਸਾਰੇ ਘੈਂਟ ਮਿਲੇ ਰੱਬ ਦੀ ਕਿਰਪਾ ਨਾਲ।
ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ।
ਹਾਂ, ਬਹੁਤ ਆਨੰਦ ਆਉਂਦਾ ਬਾਈ ਉਹਨਾਂ ਨੂੰ ਮਿਲ ਕੇ।
ਓਕੇ ਜੀ।
ਇੰਨੇ ਤਾਂ ਰਿਸ਼ਤੇਦਾਰ ਨੂੰ ਫੋਨ ਨਹੀਂ ਕਰ ਹੁੰਦਾ ਜਿੰਨੇ ਬਾਈ ਨਾਲ ਟੱਚ 'ਚ ਰਹਿੰਦੇ ਆਪਾਂ।
ਨਾ ਨਾ, ਸਹੀ ਗੱਲ ਹੈ ਜੀ।
ਹਾਂ, ਮਹਾਰਾਜ ਦੀ ਕਿਰਪਾ ਵਧੀਆ ਸਰਕਲ।
ਓਕੇ ਓਕੇ, ਬਿਲਕੁਲ ਜੀ। ਤੇ ਬਾਕੀ ਬਾਈ ਹੁਣ ਕੋਈ ਸਾਡੀ ਵੀਡੀਓ ਦੇਖ ਕੇ ਆਇਆ ਵੀ ਅਸੀਂ ਵੀਡੀਓ ਦੇਖ ਕੇ ਆਏ ਰੋਪੜ ਵਾਲਿਆਂ ਦੀ, ਤਾਂ ਮਾਣ ਤਾਣ ਵਧੀਆ ਕਰ ਦਿਓ, ਹੈ ਨਾ ਜੀ?
ਠੀਕ ਹੈ, ਗੱਲੇ ਤੋਂ ਹੀ ਕਰਨੀ, ਗੱਲੇ ਤੁਹਾਡੇ ਥਰੂ ਹੋਣੀ।
ਹੈ ਜੀ। ਨਾ ਨਾ, ਗੱਲ ਤੁਹਾਡੇ ਨਾਲ ਹੀ ਹੋਊਗੀ ਜੀ।
ਕਿਉਂ ਜੀ?
ਤੇ ਬਾਕੀ ਠੀਕ ਹੈ ਜੀ, ਵੀਡੀਓ ਵਿੱਚ ਇੰਨਾ ਹੀ। ਚੰਗੀ ਲੱਗੀ ਤਾਂ ਲਾਈਕ ਕਰ ਦਿਓ ਤੇ YouTube channel ਨੂੰ ਕਰ ਦਿਓ ਸਬਸਕ੍ਰਾਈਬ। ਤੇ ਹੋਰ ਕਿਸੇ ਵੀਰ ਨੇ ਟਰੈਕਟਰ ਖਰੀਦਣਾ ਜਾਂ ਵੇਚਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਸੰਪਰਕ ਕਰ ਸਕਦਾ ਜੀ। ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ, ਸਾਰੇ ਵੀਰਾਂ ਦਾ ਧੰਨਵਾਦ।